नाम अंकिता बंसल है मेरी जो सिस्टर इन लॉ हैं वो विनस लेडीज़ क्लब के प्रेसिडेंट हैं उन्होंने आज हमें एज गेस्ट यहाँ पे इन्वाइट किया है कि आप आके देखो और आके इस क्लब के मेम्बर भी बनो हम ज़रूर साथ में इनके जुड़ेंगे एंड वी ट्रूली अप्रीशिएट द टाइम द एनर्जी द एफर्ट्स शी हैज़ पोटन टू इनकॉर्पोरेट द होल इवेंट द परफॉर्मेंसेज़ आर रियली अमेजिंग यहाँ पे आके हमें इतना अच्छा लगा इन सब ने इस इवेंट को इतना अच्छा सक्सेस बनाया है हम आगे भी यहाँ पे आना चाहेंगे हमें बहुत बहुत, बहुत अच्छा लगा लगे ये खासियत है कि जो यहाँ पे आता है वो बन के ही जाता दे है, है मेंबर हाँ जाता है। हम तु। मतलब उनको मेंबर्स भी नहीं जाने ही ये इतना अच्छा है कि हम इनको खींच ही लेंगे डांस करके हमें बहुत मज़ा आया हमें बहुत इंजॉय किया हमारे शायद ये फर्स्ट एक्सपीरियंस था पर हमें बहुत अच्छा लगा जैसे आजकल के बच्चे अपने कल्चर से बहुत दूर होते जा रहे हैं ये इवेंट्स के थ्रू वो हमें तैयार होते देखते हैं उनको पता लगता है कि बेसिकली कौन से पंजाब के फंक्शंस हैं उसमें कैसे रेडी होना है क्या क्या उनकी इम्पोर्टेंस है तो यहाँ पर आके वो सब चीज़ें वो सीख रहे हैं तो ये पंजाबी कल्चर वो सीख रहे हैं तो से और होनी चाहिए ताकि उनको बच्चों को अपने कल्चर का मैम डॉक्टर प्रियंका गुप्ता है मैं पंचकुला से आई हूँ हाँ जी हाँ जी क्या ना आज फंक्शन में आके बहुत अच्छा लग रहा है मैं लास्ट टाइम भी आई थी और जैसे कि तीज का फंक्शन है हमें पता है ये पंजाब पंजाब का मेन फंक्शन होता है मेन फेस्टिवल होता है ये हमारे हमें कल्चरल सभ्यता से कनेक्ट करता है तो वैसे ही आज का इवेंट ऑर्गेनाइज़ हुआ हुआ है बिल्कुल लोग परियाियाँ लगा के आए हैं फुलकारी लेकर आए हैं जो हमारे को हमारे कल्चर के साथ अटैच कर रहा है ये बहुत ज़रूरी है ऐसे क्योंकि आज के टाइम में हम हम इन चीज़ों से दूर जाते हैं जा रहे हैं तो ये ऐसे के इवेंट्स हमें उन चीज़ों से कनेक्ट करते हैं हम इन चीज़ों को भूल रहे हैं इन चीज़ों से हम उनके साथ कनेक्ट होते हैं ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਾ ਬਹੁਤ ਐਂਟਰਟੇਨਮੈਂਟ ਹੈ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਅਸੀਂ ਵੀਨਸ ਲੇਡੀ ਕਲੱਬ ਦੇ ਮਿਸਿਸ ਪ੍ਰੈਜ਼ੀਡੈਂਟ ਅਨੁਰਾਦਾ ਪੰਸਲ ਦੇ ਨਾਲ ਖੜੀਆਂ ਮੈਂ ਇਥੋਂ ਦੀ ਸੈਕਟਰੀ ਹਾਂ ਤੇ ਅਸੀਂ ਅੱਜ ਮਨਾ ਰਹੇ ਹਾਂ ਤੀਆਂ ਤੀਆਂ ਦਾ ਮੇਲਾ ਜੋ ਕਿ ਪ੍ਰਾਤਨ ਸਮੇਂ ਦੇ ਵਿੱਚ ਇੱਕੋ ਇੱਕ ਸੋਰਸ ਹੁੰਦਾ ਸੀ ਤੀਆਂ ਮਨਾ ਲਈਆਂ ਭੰਗੜੇ ਪਾਲੇ ਗਿੱਤੇ ਪਾਲੇ ਤੇ ਉਸੇ ਕਲਚਰ ਨੂੰ ਨਵੇਂ ਤਰੀਕੇ ਦੇ ਨਾਲ ਅਸੀਂ ਕਲੱਬਾਂ ਦੇ ਵਿੱਚ ਮਨਾਉਂਦੇ ਹਾਂ அதுதான் ஃபங்க்ஷன் தான் வண்டர்ஃபுல் ਇਹ ਨਹੀਂ ਹੈਗਾ ਕਿ ਅਸੀਂ ਸਿਰਫ ਤਿਆਂ ਗਾ ਨੱਚ ਗਾ ਕੇ ਗਾਣੇ ਆ ਇੱਥੇ ਅਸੀਂ ਡਾਕਟਰ ਟॉक ਕਰਾ ਰਹੇ ਹਾਂ ਕਿਉਂਕਿ ਲੇਡੀਜ਼ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ ਜੋ ਕਿ ਕਈ ਵਾਰੀ ਪਤਾ ਹੀ ਨਹੀਂ ਚਲਦੀਆਂ ਕਿ ਅਸੀਂ ਕਿਸੇ ਨਾਲ ਉਹਨੂੰ ਸ਼ੇਅਰ ਕਰੀਏ ਜਾਂ ਨਾ ਕਰੀਏ ਅੱਜ ਅਸੀਂ ਆਪਣੇ ਵਿੱਚ ਡਾਕਟਰ ਗਾਇਨਕੋਲੋਜਿਸਟ ਲੋਡ ਹਸਪੀਟਲ ਤੋਂ ਬੁনায় ਨੇ ਜੀ ਨਾਮ ਹੈ ਮੈਡਮ ਅਨੰਤਪ੍ਰਿਆ ਜੀ ਡਾਕਟਰ ਕਨੂ ਪ੍ਰਿਆ ਜੀ ਉਹ ਆਏ ਨੇ ਉਹ ਆਪਣੀ ਟਾਕ ਦੇ ਰਹੇ ਨੇ ਤੇ ਉਹਦੇ ਵਿੱਚ ਸਭ ਆਪਣੇ ਆਪਣੇ ਕੁਸਤਨ ਆਪਣੇ ਹੈਲਥ ਦੇ ਮੁਤਾਬਕ ਪੁੱਛਣਗੇ ਤੇ ਜਿਹੜੀ ਇਹ ਤਿਆਂ ਦਾ ਹੈ ਉਹ ਅਸੀਂ ਇੱਕ ਰਿਲੀਜੀਅਸ ਤੌਰ ਤੇ ਵੀ ਮਨਾਉਂਦੇ ਆ ਕਿ ਸਭ ਨੂੰ ਪਤਾ ਹੀ ਹੈ ਕਿ ਜਿਵੇਂ ਮਾ ਮਾਤਾ ਪਾਰਵਤੀ ਜੀ ਨੇ ਜਿਵੇਂ ਹਿੰਦੂ ਰਿਜਰਸ ਦੇ ਅਨੁਸਾਰ ਕਿ ਉਹਨਾਂ ਨੇ ਇੰਨਾ ਤਪ ਕੀਤਾ ਸੀ ਤਾਂ ਉਹਨਾਂ ਨੇ ਉਸਨੂੰ ਸ਼ਿਵ ਜੀ ਨੂੰ ਪਾਇਆ ਸੀ ਉਹ ਜਦੋਂ ਉਹਨਾਂ ਨੇ ਉਹਨਾਂ ਨੂੰ ਪਾਇਆ ਤਾਂ ਫਿਰ ਉਹਨਾਂ ਨੇ ਵਰਤ ਕੀਤਾ ਜੀ ਸ਼ਾਦੀ ਵੀ ਐਸੇ ਤੇ ਉਹਨਾਂ ਨੇ ਤਪ ਕਰਕੇ ਭਗਵਾਨ ਜਿਹੜੇ ਸ਼ਿਵਜੀ ਸੀ ਉਹਨਾਂ ਦੇ ਨਾਲ ਵਿਆਹ ਕਰਾਇਆ ਤੇ ਉਹ ਸਾਰੀਆਂ ਲੇਡੀਆਂ ਜਿਹੜੀਆਂ ਨੇ ਉਸ ਆਪਣੀ ਸੁਹਾਗ ਵਾਸਤੇ ਆਪਣੇ ਬੱਚਿਆਂ ਵਾਸਤੇ ਇਸ ਤੀਆਂ ਜਿਹੜੀਆਂ ਤੀਜ ਜਿਹੜੀ ਸ਼ੁਕਰ ਪ੍ਰਕਸ਼ ਦੇ ਤੀਜੇ ਪਰਸ ਨੂੰ ਮਨਾਈ ਜਾਂਦੀ ਹੈ ਇਸ ਵਾਰ ਜਿਹੜੀ 27 ਵਿਲਾਈ ਨੂੰ ਸੀ ਉਹ ਅਸੀਂ ਹੁਣ ਸੈਲੀਬ੍ਰੇਟ ਕਰ ਰਹੇ ਹਾਂ ਤੇ ਇਹ ਉਹਨੂੰ ਮੈਂ ਅਨੁਰਾਧਾ ਵੰਸਲ ਮੀਨਸ ਲੇਡੀਜ਼ ਕਲੱਬ ਦੀ ਪ੍ਰੈਜ਼ੀਡੈਂਟ ਅੱਜ ਅਸੀਂ ਕਲੱਬ ਤੇ ਤੀਆਂ ਦਾ ਤਿਹਾੜ ਮਨਾਇਆ ਹੈ ਅੱਜ ਅਸੀਂ ਸਾਰੇ ਬੜੇ ਖੁਸ਼ ਹਾਂ ਸਭ ਨੇ ਬੜੇ ਸੋਨੇ ਸੋਨੇ ਕੱਪੜੇ ਪਾਏ ਹੋਏ ਆ ਟਿੱਕੇ ਲਗਾਏ ਆ ਮਹਿੰਦੀਆਂ ਲਗਾਈਆਂ ਫਰਾਂਦੀਆਂ ਪਾਈਆਂ ਪੰਜਾਬੀ ਜੁੱਤੀਆਂ ਪਾਈਆਂ ਸਭ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਆ ਔਰ ਸਾਰੇ ਬੜੇ ਖੁਸ਼ ਖੁਸ਼ ਦਿਖ ਰਹੇ ਆ ਐਦਾਂ ਲੱਗਦਾ ਕਿ ਸੇ ਮੇਲੇ ਤੇ ਆਏ ਹੋਏ ਆ ਸਾਰੇ ਸਾਰੇ ਬਹੁਤ ਵਧੀਆ ਲੱਗ ਰਹੇ ਆ ਬਹੁਤ ਵਧੀਆ ਫੰਕਸ਼ਨ ਹੈ ਅੱਜ ਅਸੀਂ ਡਾਕਟਰ ਟਾਕ ਵੀ ਰੱਖੀ ਹੈ ਉਹ ਚ ਡਾਕਟਰ ਕਨੁਪ੍ਰਿਆ ਜੈਨ ਬਹੁਤ ਸੋਨਾ ਬੋਲਦੇ ਪਏ ਆ ਉਹ ਸਾਨੂੰ ਹੈਲਥ ਬਾਰੇ ਦੱਸਦੇ ਪਏ ਆ ਕਲੱਬ ਵੱਲੋਂ ਕੀਤਾ پروگرام ਇਸ ਕਿੱਲੇ ਕਲੱਬ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਹੈ ਸਾਰਿਆਂ ਨੇ ਗਿੱਦੇ ਪਾਏ ਐ ਡਾਂਸ ਕੀਤਾ ਬਹੁਤ ਵਧੀਆ ਸਾਰਿਆਂ ਨੂੰ ਪ੍ਰੋਗਰਾਮ ਦਿੱਤਾ ਜਿਹੋ ਮਨਾਈ ਜਾਂਦੀ ਹੈ ਇਹ ਇੱਥੇ ਪਹੁੰਚਦੀ ਹੈ ਅੱਜ ਵੀ ਮਨਾਈ ਜਾਂਦਾ ਹੈ ਇੱਕ ਸੱਭਿਆਚਾਰਕ ਤਿਹਾਰਾ ਹੈ ਇਹ ਪੇਕਿਆਂ ਤੇ ਸੋਰੀਆਂ ਦਾ ਇਕੱਠਾ ਤਿਹਾਰਾ ਹੈ ਤਿਆਂ ਪੇਕਿਆਂ ਵੱਲੋਂ ਸੰਧਾਰਾ ਆਉਂਦਾ ਹੈ ਤਿਆਂ ਤੇ ਤੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਆਉਂਦੀਆਂ ਤੇ ਉਹ ਕੁੜੀਆਂ ਖੁਸ਼ ਹੋ ਕੇ ਪਾਂਦੀਆਂ ਝੂਲੇ ਲੈਂਦੀਆਂ ਪਿੰਗਾ ਝੂਟਦੀਆਂ ਬਹੁਤ ਕੁਝ ਕਰਦੀਆਂ ਇਹਦਾ ਕੁਛ ਆਖਿਰਤ ਨਹੀਂ ਹੋਊਗਾ ਹਾਂਜੀ ਸਾਡੇ ਕਲੱਬ 'ਚ ਕੁਛ ਨਾ ਕੁਛ ਹਰੇਕ ਮਹੀਨੇ ਚੱਲਦਾ ਰਹਿੰਦਾ ਕਰਵਾਚੌਤ ਦੀਵਾਲੀ ਜਨਮ ਅਸ਼ਟਮੀ ਸਾਰਾ ਕੁਝ ਸਾਰੇ ਫੈਸਟੀਵਲਸ ਮਨਾਉਂਦੇ ਆ ਅਸ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰੀਮਾ ਬਾਟਿਆ ਹੈ ਮੈਂ ਵੀਨਸ ਲੇਡੀਜ਼ ਕਲੱਬ ਦੀ ਵਾਈਸ ਪ੍ਰੈਜ਼ੀਡੈਂਟ ਹਾਂ ਅੱਜ ਅਸੀਂ ਤੀਆਂ ਦਾ ਮੇਲਾ ਲੈ ਕੇ ਆਏ ਹਾਂ ਜੀ ਤੀਜ ਸੈਲੀਬ੍ਰੇਸ਼ਨ ਚੱਲ ਰਹੀ ਹੈ ਸਾਡੇ ਕਲੱਬ 'ਵੀ ਖੂਬ ਰੌਣਕਾਂ ਲੱਗੀਆਂ ਐ ਖੂਬ ਪੂਰਾ ਪੱਕਾ ਜਿਵੇਂ ਮੇਲਾ ਹੀ ਲੱਗਾ ਹੋਇਆ ਅੱਜ ਅਸੀਂ ਸਾਰੇ ਖੂਬ ਸੱਚ ਤੱਚ ਕੇ ਸਾਰੇ ਮੈਂਬਰ ਸੋਹਣੀ ਤਰੀਕੇ ਨਾਲ ਫੁਲਕਾਰੀਆਂ ਨਾਲ ਤਿਆਰ ਹੋ ਕੇ ਆਏ ਨੇ ਸਾਰਿਆਂ ਨੂੰ ਟਿੱਕੇ ਗਿਫਟ ਕੀਤੇ ਗਏ ਨੇ ਸਾਰੇ ਮੈਂਬਰਸ ਨੇ ਟਿੱਕੇ ਸੋਨੇ ਸੋਨੇ ਲਗਾਏ ਐ ਅਸੀਂ ਗਿੱਧੇ ਪਰਫਾਰਮੈਂਸਸ ਨੇ ਡਾਂਸ ਪਰਫਾਰਮੈਂਸਸ ਨੇ ਅਰ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਅਸੀਂ ਸੰਧਾਰਾ ਵੀ ਲੈ ਕੇ ਆਇਆ ਜਿਵੇਂ ਤੀਜ਼ ਦਾ ਜਿਹੜਾ ਸਾਡਾ ਆਪਣਾ ਕਲਚਰ ਹੈ ਪੰਜਾਬੀ ਉਹ ਸੰਧਾਰਾ ਵੀ ਆਇਆ ਸਾਡੇ ਕੋਲ ਤੇ ਅਸੀਂ ਗਿੱਧਾ ਤੇ ਪੰਗੜਾ ਗਿੱਧਾ ਹੋਰ ਕਲੱਬ ਮੈਂਬਰਸ ਨੇ ਖੂਬ ਮਿਹਨਤ ਨਾਲ ਪਰਫਾਰਮੈਂਸਸ ਕੀਤੀਆਂ ਨੇ ਖੂਬ ਇੰਜੋਏ ਕੀਤਾ ਤੇ ਅਸੀਂ ਸਾਰੇ ਮੈਂਬਰਸ ਦੀ ਹੈਲਥ ਦਾ ਵੀ ਖਿਆਲ ਕਰਨੇ ਆ ਤੇ ਸਾਡੇ ਕੋਲ ਕ ਆਪਣੇ ਲੁਧਿਆਣੇ ਦੇ ਡਾਕਟਰ ਵੀ ਆਏ ਹੋ ਇਹਨੇ ਉਹ ਵੀ ਸਾਨੂੰ ਫੀਮੇਲ ਹੈਲਥ ਦੇ ਲਈ ਡਾਈਟ ਕਰ ਰਹੇ ਨੇ ਜ਼ਰੂਰ ਜੀ ਜ਼ਰੂਰ ਹਰ ਮਹੀਨੇ ਸਾਡਾ ਇੱਕ ਨਾ ਕੋਈ ਨਾ ਕੋਈ ਟਾਪਿਕ ਕੋਈ ਜਿਹੜਾ ਵੀ ਕਲਚਰਲ ਫੈਸਟੀਵਲ ਜਾਂ ਕੋਈ ਹੋਰ ਕੋਈ ਐਂਟਰਟੇਨਮੈਂਟ ਕਲਚਰਲ ਐਕਸ ਮਤਲਬ ਐਜੂਕੇਸ਼ਨਲ ਕੁਝ ਨਾ ਕੁਝ ਹਰ ਮਹੀਨੇ ਹੀ ਹੁੰਦਾ ਸਾਰਾ ਫੰਕਸ਼ਨ